ਆਲ ਇੰਡੀਆ ਗ੍ਰਾਮੀਣ ਡਾਕ ਸੇਵਕ ਯੂਨੀਅਨ ਫਿਲੌਰ ਵੱਲੋਂ ਵੀ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਤਾ ਜਾ ਰਿਹਾ ਧਰਨਾ ਪ੍ਰਦਰਸ਼ਨ ਤੀਸਰੇ ਦਿਨ ਵੀ ਕਿਲਾ ਰੋਡ ਫਿਲੌਰ ਮੁੱਖ ਡਾਕਖਾਨੇ ਅੱਗੇ ਦਿੱਤਾ ਗਿਆ। ਇਸ ਮੌਕੇ ਇਕੱਠ ਨੂੰ ਸੰਬੋਧਨ ਕਰਦਿਆਂ ਡਾਕ ਸੇਵਕਾਂ ਨੇ ਕੇਂਦਰ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਦਿਆਂ ਜਿੱਥੇ ਜੰਮ ਕੇ ਨਾਅਰੇਬਾਜ਼ੀ ਕੀਤੀ, ਉੱਥੇ ਹੀ ਧਰਨੇ ਨੂੰ ਸੰਬੋਧਨ ਕਰਦਿਆਂ ਜ਼ਿਲ੍ਹਾ ਪ੍ਰਧਾਨ ਮੱਖਣ ਸੂਰਜਾ ਨੇ ਕਿਹਾ ਕਿ ਉਹ ਲੰਬੇ ਸਮੇਂ ਤੋਂ ਆਪਣੀਆਂ ਮੰਗਾਂ ਨੂੰ ਮਨਵਾਉਣ ਲਈ ਸੰਘਰਸ਼ ਕਰ ਰਹੇ ਹਨ, ਜਦਕਿ ਕੇਂਦਰ ਸਰਕਾਰ ਨੇ ਅੱਜ ਤੱਕ ਇਸ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ। ਉਨ੍ਹਾਂ ਕਿਹਾ ਕਿ ਮੰਗਾਂ ਵਿੱਚ 8 ਘੰਟੇ ਦੀ ਡਿਊਟੀ, ਜੀਡੀਐਸ ਕਰਮਚਾਰੀਆਂ ਨੂੰ ਸਿਵਲ ਸੇਵਕ ਦਾ ਦਰਜਾ ਦਿੱਤਾ ਜਾਵੇ ਅਤੇ ਕਮਲੇਸ਼ ਚੰਦਰਾ ਰਿਪੋਰਟ ਦੀ ਸਿਫਾਰਿਸ਼ ਅਨੁਸਾਰ 12, 24, 36 ਸਾਲਾਂ ਦੀ ਸੇਵਾ ਨੂੰ ਪੂਰੀ ਕਰਨ ਵਾਲੇ ਗ੍ਰਾਮੀਣ ਡਾਕ ਸੇਵਕਾਂ ਨੂੰ ਤਿੰਨ ਵਿੱਤੀ ਸਹੂਲਤਾਂ ਦੇਣ ਤੋਂ ਇਲਾਵਾ ਹੋਰ ਮੰਗਾਂ ਨੂੰ ਪੂਰਾ ਕੀਤਾ ਜਾਵੇ। ਉਨ੍ਹਾਂ ਕਿਹਾ ਕਿ ਜਦ ਤੱਕ ਸਰਕਾਰ ਨੇ ਉਨ੍ਹਾਂ ਦੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਤਾਂ ਉਸ ਸਮੇਂ ਤੱਕ ਸਾਰੇ ਜੀਡੀਐਸ ਕਰਮਚਾਰੀ ਹੜਤਾਲ ਤੇ ਰਹਿਣਗੇ।
All India GDS Union Division Jalandhar, Sub Division Nawanshahr. ਅਸੀਂ ਗ੍ਰਾਮ ਡਾਕ ਸੇਵਕ ਪਿੰਡਾਂ ਦੇ, ਜੋ ਕਿ ਪਿੰਡਾਂ ਵਿੱਚ ਡਾਕਖਾਨੇ ਤੇ ਕੰਮ ਕਰ ਰਹੇ ਆ, ਉਹ ਅਸੀਂ ਅਣਮਿੱਥੇ ਸਮੇਂ ਲਈ ਆਪਣੇ ਸਟ੍ਰਾਈਕ ਤੇ ਬੈਠੇ ਆ, ਕਿਉਂਕਿ ਸਾਡੀਆਂ ਮੰਗਾਂ ਨੂੰ ਸਰਕਾਰ ਆਲਾ ਟਾਲੀ ਕਰੀ ਜਾਂਦੀ ਆ। ਅਸੀਂ ਸਭ ਤੋਂ ਘੱਟ ਲੋ ਪੇਮੈਂਟ ਤੇ ਕੰਮ ਕਰਦੇ ਹਾਂ, ਪਰ ਸਾਨੂੰ ਜਿਹੜਾ ਟਾਰਗੇਟ ਦਾ ਮੁੱਦਾ ਜਿਹੜੇ ਪੱਕੇ ਮੁਲਾਜ਼ਮਾਂ ਨਾਲ ਵੱਧ ਦਿੱਤਾ ਜਾਂਦਾ ਹੈ। ਨਾ ਸਾਨੂੰ ਕੋਈ ਗ੍ਰੈਚੁਇਟੀ ਦਿੱਤੀ ਜਾਂਦੀ ਹੈ, ਨਾ ਸਾਨੂੰ ਕੋਈ ਮੈਡੀਕਲ ਦੀ ਸਹੂਲਤ ਦਿੱਤੀ ਜਾਂਦੀ ਹੈ ਤੇ ਨਾ ਹੀ ਸਾਨੂੰ ਹੋਰ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਨਾ ਸਾਨੂੰ ਕੋਈ 180 ਦਿਨ ਦੀ ਛੁੱਟੀ ਦਿੱਤੀ ਜਾਂਦੀ ਹੈ। ਇਸ ਕਰਕੇ ਅਸੀਂ ਆਪਣੇ ਮੁੱਖ ਮੰਗਾਂ ਰੱਖੀਆਂ ਕਿ ਸਾਨੂੰ 8 ਘੰਟੇ ਸਾਡੀ ਡਿਊਟੀ ਕੀਤੀ ਜਾਵੇ, ਸਾਨੂੰ 12, 24, 36 ਦਾ ਜਿਹੜਾ ਟਾਰਗੇਟ ਹੈ ਉਹ ਦਿੱਤਾ ਜਾਵੇ, ਸਾਡੇ ਮੈਡੀਕਲ ਪਰਿਵਾਰਕ ਸਮੇਤ ਮੈਡੀਕਲ ਦਿੱਤਾ ਜਾਵੇ ਤੇ ਸਾਡੀ ਜਿਹੜੀ ਗ੍ਰੈਚੁਇਟੀ ਆ 5 ਲੱਖ ਦੀ ਕੀਤੀ ਜਾਵੇ। ਇਹਨਾਂ ਮੇਨ ਮੁੱਦਿਆਂ ਨੂੰ ਲੈ ਕੇ ਅਸੀਂ ਅਣਮਿੱਥੇ ਸਮੇਂ ਲਈ ਸਟ੍ਰਾਈਕ ਤੇ ਬੈਠੇ ਹਾਂ। ਅਗਰ ਸਰਕਾਰ ਜਿੰਨਾ ਚਿਰ ਨਹੀਂ ਮੰਨਦੀ ਨਹੀਂ, ਅਸੀਂ ਆਪਣੀ ਸਟ੍ਰਾਈਕ ਜਿਹੜੀ ਆ ਜਾਰੀ ਰੱਖਾਂਗੇ ਔਰ ਇਸ ਤੋਂ ਬਾਅਦ ਜੇ ਹੋ ਸਕਿਆ ਤਾਂ ਅਸੀਂ ਪੁਤਲੇ ਸਾੜਨ ਤੱਕ ਜਾਂ ਰੇਲਾਂ ਰੋਕਣ ਤੱਕ ਵੀ ਜਾਵਾਂਗੇ।